ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਜਿਹੜਾ ਮਤਲਬ ਚੰਡੀਗੜ੍ਹ ਪੰਜਾਬੀ ਯੂਨੀਵਰਸਿਟੀ ਦੇ ਬਾਰੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ, ਜਿਹਦੇ ਉੱਤੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਕਿ ਲੀਡਰਾਂ ਦੇ ਕਮੈਂਟ ਵੀ ਆਏ, ਬਹੁਤ ਸਾਰੇ ਲੀਡਰ ਵੀ ਪਹੁੰਚੇ ਉੱਥੇ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਨਾਲ ਆ। ਹੁਣ ਇਹ ਦੱਸਣਾ ਚਾਹੁੰਦੇ ਆ ਕਿ ਇੱਕ ਪਾਸੇ ਕੇਂਦਰ ਸਰਕਾਰ ਜਿਹੜੀ ਬੀਜੇਪੀ ਦੀ ਆ, ਉਹ ਇੱਕ ਪਾਸੇ ਤਾਂ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਉਹਦੇ ਪੰਜਾਬ ਦੀ ਲੀਡਰਸ਼ਿਪ ਬਿਲਕੁਲ ਮੂੰਹ 'ਚ ਦਹੀਂ ਜਮਾ ਕੇ ਬੈਠੀ ਹੋਈ ਆ। ਜਦੋਂ ਕੋਈ ਤੁਹਾਨੂੰ ਪਤਾ ਕਿ ਕੋਈ ਗੱਲਬਾਤ ਹੁੰਦੀ ਆ, ਜਦੋਂ ਵਿਰੋਧ ਹੁੰਦਾ, ਉਦੋਂ ਇਹ ਬੀਜੇਪੀ ਦੇ ਲੀਡਰ ਜਿੰਨੇ ਵੀ ਪੰਜਾਬ ਵਾਲੇ ਲੁਕ ਜਾਂਦੇ ਨੇ, ਕੋਈ ਗੱਲਬਾਤ ਨਹੀਂ ਕਰਦੇ। ਅਸਲ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ ਬੀਜੇਪੀ ਦੀ, ਖਾਸ ਕਰਕੇ ਪਹਿਲੇ ਉਹਦੀ ਗੱਲ ਕਰਦੇ ਆ ਕਿ ਉਹ ਨਾ ਮਾਤਰ ਆ। ਜਿੱਦਾਂ ਹੁਣ ਤੁਸੀਂ ਪੁਰਾਣੇ ਟਾਈਮਾਂ ਦੇ ਵਿੱਚ ਦੱਸਿਆ ਨੀ, ਪਟੋਲੇ ਗੁੱਡੀਆਂ ਛੋਟੇ ਛੋਟੇ ਮਦਾਰੀ ਵਾਲੇ ਆਉਂਦੇ ਸੀ, ਨਚਾਉਂਦੇ ਸੀ, ਉਹ ਬਣੇ ਹੋਏ ਨੇ, ਇੱਕ ਕਠਪੁਤਲੀਆਂ ਬਣੀਆਂ ਹੋਈਆਂ ਸੀ, ਸੈਂਟਰ ਦੇ ਹੱਥ ਠੋਕੇ ਬਣੇ ਹੋਏ ਨੇ ਉਹ। ਹੁਣ ਤੁਸੀਂ ਦੇਖਿਆ ਐਡਾ ਵੱਡਾ ਜਿਹੜਾ ਮੁੱਦਾ ਸੀ ਪੰਜਾਬੀ ਯੂਨੀਵਰਸਿਟੀ ਦਾ, ਮੈਂ ਦੱਸਣਾ ਚਾਹੁੰਦੇ ਆ ਕਿ ਅਸੀਂ ਵੀ ਉੱਥੇ ਪਹੁੰਚੇ, ਸਾਡੀ ਜਥੇਬੰਦੀ ਵੀ ਪਹੁੰਚੀ, ਉੱਥੇ ਗੱਲਬਾਤ ਕੀਤੀ। ਇਹ ਇੱਕ ਕੋਈ ਛੋਟਾ ਜਿਹਾ ਮੁੱਦਾ ਨਹੀਂ, ਬਹੁਤ ਵੱਡਾ ਮੁੱਦਾ ਆ, ਕਿਉਂਕਿ ਹਾਈ ਕੋਰਟ ਵੱਲੋਂ ਇੱਕ ਬਿਆਨ ਆਇਆ, ਮਾਨਯੋਗ ਹਾਈ ਕੋਰਟ ਵੱਲੋਂ, ਕਿ ਬੱਚਿਆਂ ਨੂੰ ਆਪਣੇ ਕਲਾਸਾਂ ਵਿੱਚ ਜਾਣ ਦੀ ਉਹਨਾਂ ਨੇ ਇਹ ਝਾੜ ਪਾਈ ਕਿ ਕਲਾਸਾਂ ਵਿੱਚ ਜਾਓ ਤੇ ਬਾਕੀ ਕਾਰਵਾਈ ਅਸੀਂ ਦੇਖਾਂਗੇ। ਅਸਲ ਦੇ ਵਿੱਚ ਮੈਂ ਮਾਨਯੋਗ ਹਾਈ ਕੋਰਟ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਇਹ ਪੰਜਾਬੀ ਯੂਨੀਵਰਸਿਟੀ, ਤੁਸੀਂ ਦੇਖੋ, ਜੇ ਦੁਬਾਰਾ ਉਹ ਬੱਚੇ ਉੱਥੇ ਆਪਣੀ ਕਲਾਸਾਂ 'ਚ ਹੀ ਚਲੇ ਗਏ, ਬਾਅਦ 'ਚ ਪੁੱਛੂਗਾ ਕੌਣ ਉਹਨਾਂ ਨੂੰ? ਉਹਨਾਂ ਨੇ ਮੋਰਚਾ ਲਾਇਆ ਵੱਡੇ ਪੱਧਰ ਤੇ, ਤੇ ਸਾਡੇ ਜਿਹੜੇ ਮੰਤਰੀ ਬਣੇ ਨੇ, ਹਾਰੇ ਹੋਏ ਮੰਤਰੀ ਕਹਿ ਸਕਦੇ ਆ ਪੰਜਾਬ ਦੇ, ਰਵਨੀਤ ਬਿੱਟੂ, ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਰੇਲ ਰਾਜ ਮੰਤਰੀ। ਉਹ ਬੰਦੇ ਦਾ ਬਿਆਨ ਆਉਂਦਾ ਕਿ ਇਹ ਕੋਈ, ਪਹਿਲੇ ਤੇ ਉਹੀ ਬੱਚਿਆਂ ਨੂੰ ਕਹਿ ਰਿਹਾ ਕਿ ਇਹ ਸਾਡੇ ਬੱਚੇ ਧਰਨਿਆਂ ਤੇ ਥੋੜੀ ਬੈਠਣਗੇ। ਮਤਲਬ ਦੋਹਰਾ ਮਾਪ, ਦੋਗਲਾ ਚਿਹਰਾ ਦਿਖਾਈ ਦੇ ਰਿਹਾ। ਇੱਕ ਪਾਸੇ ਉਹ ਕਹਿ ਰਿਹਾ ਕਿ ਸਾਡੇ ਬੱਚੇ ਧਰਨਿਆਂ ਤੇ ਬੈਠਣਗੇ, ਇਹ ਪੜ੍ਹਨ ਲਈ ਨੇ, ਇਹ ਉਹ ਚੀਜ਼ਾਂ ਕਰਨ ਲਈ ਨੇ, ਇਹ ਪੜ੍ਹਾਈ ਕਰਨ ਲਈ ਨੇ, ਇਹ ਨੌਕਰੀ ਤੇ ਲੱਗਣ ਲਈ ਨੇ, ਇਹ ਰੋਡਾਂ ਤੇ ਥੋੜ੍ਹੀ ਧੱਕੇ ਖਾਣਗੇ। ਤੇ ਦੂਜੇ ਪਾਸੇ ਉਹ ਇਹ ਚੀਜ਼ ਕਹਿ ਰਿਹਾ, ਕਹਿੰਦੇ ਇਸ ਧਰਨੇ ਦੇ ਵਿੱਚ ਉਹ ਬੰਦੇ ਦਿਖਦੇ ਜਿਹੜੇ ਹਰ ਵਾਰੀ ਧਰਨਿਆਂ ਦੇ ਵਿੱਚ ਹੀ ਹੁੰਦੇ ਨੇ। ਤੁਸੀਂ ਦੱਸੋ, ਅਸ਼ਮੀਤ ਸਿੰਘ ਸੱਥ ਜਥੇਬੰਦੀ ਦਾ ਇੱਕ ਜਿੱਤਿਆ ਹੋਇਆ ਨੁਮਾਇੰਦਾ ਆ, ਵਾਈਸ ਪ੍ਰੈਜ਼ੀਡੈਂਟ ਆ ਪੰਜਾਬੀ ਯੂਨੀਵਰਸਿਟੀ ਦਾ, ਤੇ ਉਹ ਬੰਦਾ ਕੋਈ ਬਾਹਰਲਾ ਹੈ?
ਇੱਕ ਜਿਹੜੀ ਕੁੜੀ ਆ, ਉਹਦਾ ਨਾਮ ਮੈਨੂੰ ਪਤਾ ਨਹੀਂ ਆ, ਉਹ ਬੇਟੀ ਆ, ਉਹ ਜਿਹੜੀ ਕਾਫੀ ਉਹਦੀ ਵੀਡੀਓ ਵਾਇਰਲ ਹੋਈ ਆ, ਤਿੰਨ ਚਾਰ ਹੋਰ ਕੁੜੀਆਂ ਨੇ, ਉਹ ਯੂਨੀਵਰਸਿਟੀ ਦੀਆਂ ਨੇ। ਦੂਜੇ ਪਾਸੇ ਉਹ ਕਹਿ ਰਿਹਾ, ਮਤਲਬ ਸਾਡੇ ਨਿਹੰਗ ਸਿੰਘਾਂ ਦੇ ਜਿਹੜੇ ਘੋੜੇ ਨੇ, ਉਹਨਾਂ ਨੂੰ ਘੋੜੇ ਤੇ ਖੱਚਰਾਂ ਨਾਲ ਮਿਲਾ ਰਿਹਾ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਇਸ ਗੱਲ ਨਾਲ ਸਾਡੀ ਜਿਹੜੀ ਆ ਕਿ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਆ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਤੇ ਸਾਰੀ ਜਥੇਬੰਦੀ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਜਿਹੜੀ ਉਹਦੀ ਬਿਆਨਬਾਜ਼ੀ ਦੇ ਉੱਤੇ ਪਰਚਾ ਦਰਜ ਕਰਾਇਆ ਜਾਵੇ। ਇੱਕ ਵਾਰੀ ਨਹੀਂ, ਉਸਨੇ ਚਾਰ ਪੰਜ ਵਾਰੀ ਮੀਡੀਆ 'ਚ ਇਹ ਗੱਲ ਕਹੀ, ਕਹਿੰਦੇ ਇਹ ਕੀ ਬਣਾ ਕੇ ਰੱਖਿਆ ਹੋਇਆ, ਇਹ ਕੋਈ ਮਤਲਬ ਐਵੇਂ ਘੋੜੇ ਖੱਚਰ ਭਜਾਈ ਫਿਰਦੇ ਨੇ। ਉਹਦੇ ਕਹਿਣ ਦਾ ਮਤਲਬ ਕਿ ਨਿਹੰਗ ਸਿੰਘਾਂ ਨੂੰ ਸਿੱਧਾ ਉਹ ਟਾਰਗੇਟ ਕਰ ਰਿਹਾ ਆਪਣੇ ਬਿਆਨਾਂ ਦੇ ਵਿੱਚ, ਤੇ ਉਹ ਜਿਹੜੇ ਸਟੂਡੈਂਟ ਨੇ ਉੱਥੋਂ ਦੇ, ਉਹਨਾਂ ਨੂੰ ਵੀ ਉਹ ਬਸ ਐਵੇਂ ਦੱਸ ਰਿਹਾ ਕਿ ਇਹ ਫਾਲਤੂ ਨੇ, ਇਹ ਕੋਈ ਕਾਲਜ ਦਾ ਹਿੱਸਾ ਨਹੀਂ ਆ, ਇਹ ਯੂਨੀਵਰਸਿਟੀ ਦਾ ਹਿੱਸਾ ਨਹੀਂ ਆ। ਤੇ ਜਿਹੜੀ ਉਹਨੇ ਭਾਸ਼ਾ ਬੋਲੀ ਆ, ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਨਵਦੀਪ ਜਲਬੇੜਾ ਤੇ ਮਿੰਟ 'ਚ FIR ਦਰਜ ਹੋ ਗਈ, ਮਿੰਟ 'ਚ ਪਰਚਾ ਕਰਾਤਾ, ਇਹਦੇ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਤੇ ਅਸੀਂ ਆਪਣੇ ਵੱਲੋਂ ਤੇ ਸਾਡੀ ਪੰਜਾਬ ਸਿੰਘ ਟੀਮ ਵੱਲੋਂ ਤੇ ਸਮੂਹ ਜਥੇਬੰਦੀਆਂ ਅੱਗੇ ਅਪੀਲ ਕਰਨੇ ਚਾਹੁੰਦੇ, ਜਿਹੜੀ ਬੁੱਢਾ ਦਲ ਜਥੇਬੰਦੀਆਂ, ਤਰਨਾ ਦਲ, ਜਿੰਨੀਆਂ ਵੀ ਜਥੇਬੰਦੀਆਂ ਨੇ, ਛੋਟੀਆਂ ਵੱਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਤਿਕਾਰਯੋਗ ਆ, ਸਾਰਿਆਂ ਨੂੰ ਬੇਨਤੀ ਆ ਕਿ ਇਹ ਬੰਦੇ ਤੇ ਪਰਚਾ ਦਰਜ ਕਰਾਇਆ ਜਾਵੇ, ਜਿਹੜਾ ਇਹਨੇ ਮਤਲਬ ਇੱਕ ਨਿਹੰਗ ਸਿੰਘਾਂ ਨੂੰ ਟਾਰਗੇਟ ਕਰਕੇ ਜਿਹੜੇ ਗੁਰੂ ਸਾਹਿਬ ਦੇ ਘੋੜਿਆਂ ਨੂੰ ਇਹਨੇ ਖੱਚਰਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ। ਤੇ ਇਸ ਕਰਕੇ ਦੱਸਣਾ ਚਾਹੁੰਦੇ ਆ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਘੋੜੇ ਚਲੇ ਗਏ, ਉਹ ਸਾਡਾ ਹੀ ਆ ਸਭ ਕੁਝ। ਕਾਬਲ ਕੰਧਾਰ ਤੱਕ ਗੁਰੂ ਸਾਹਿਬ ਦੇ ਘੋੜੇ ਪਹੁੰਚੇ ਸੀਗੇ ਤੇ ਉਹ ਸਾਡਾ ਹੀ ਹੋਇਆ ਆ, ਉਹ ਕਿਸੇ ਹੋਰ ਦਾ ਨਹੀਂ ਆ। ਹਜੇ ਤੱਕ ਇਤਿਹਾਸ ਦੇ ਵਿੱਚ ਲੋਕੀ ਪੜ੍ਹਦੇ ਨੇ ਤੇ ਗਾਇਆ ਵੀ ਜਾਂਦਾ ਆ ਤੇ ਕਵੀਸ਼ਰ ਵੀ ਗਾਉਂਦੇ ਨੇ। ਇਸ ਕਰਕੇ ਦੱਸਣਾ ਚਾਹੁੰਦੇ ਰਵਨੀਤ ਬਿੱਟੂ ਸਾਹਿਬ, ਜਦੋਂ ਮਹਾਰਾਜ ਨੇ ਤਖਤ ਤੇ ਬਿਠਾਇਆ ਹੋਵੇ ਨਾ, ਤੇ ਨੀਚੇ ਬੈਠੇ ਲੋਕਾਂ ਨੂੰ ਰੋੜੇ ਨਹੀਂ ਮਾਰੀਦੇ ਹੁੰਦੇ। ਚੱਲਣਾ ਸਾਨੂੰ ਵੀ ਰੋੜਾਂ ਤੇ ਪੈਂਦਾ ਜਦੋਂ, ਤੇ ਜਦੋਂ ਸਾਡੇ ਪੈਂਦੇ ਨੇ, ਸਾਡੇ ਤੋਂ ਸਹਿਣ ਨਹੀਂ ਹੁੰਦਾ। ਇਸ ਕਰਕੇ ਆਪਣੇ ਦਾਦੇ ਵਾਲੀਆਂ ਹਰਕਤਾਂ ਤੋਂ ਨਾ ਆਓ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ, ਠੀਕ ਆ। ਜਦੋਂ ਵੋਟਾਂ ਦੀ ਵਾਰੀ ਆਉਂਦੀ ਆ, ਉਦੋਂ ਤੁਹਾਡੇ ਵਰਗਿਆਂ ਦੇ ਬਿਆਨ ਆਉਂਦੇ ਨੇ, ਅਸੀਂ ਤਾਂ ਬੰਦੀ ਸਿੰਘ ਜਿਹੜੇ ਅੰਦਰ ਬੈਠੇ ਨੇ ਉਹਨਾਂ ਨੂੰ ਰਿਹਾ ਕਰਾਉਣ ਦੇ ਹੱਕ ਦੇ ਵਿੱਚ ਆ, ਅਸੀਂ ਫਲਾਣਾ ਕਰਨ ਦੇ ਹੱਕ ਦੇ ਵਿੱਚ ਆ। ਉਦੋਂ ਤੁਸੀਂ ਸਿੱਖ ਕੌਮ ਦੇ ਪੈਰਾਂ 'ਚ ਆ ਕੇ ਬਹਿ ਜਾਂਦੇ ਹੋ। ਜਦੋਂ ਤੁਸੀਂ ਗੱਦੀ ਤੇ ਬਹਿ ਜਾਂਦੇ ਹੋ ਦਿੱਲੀ ਬਹਿ ਕੇ ਉਹਨਾਂ ਦੀਆਂ। ਹੁਣ ਮੈਂ ਦੱਸਣਾ ਚਾਹੁੰਦਾ, ਜਿਹੜੇ ਬੀਜੇਪੀ ਦੇ ਚਮਚੇ ਬਣੇ ਹੋਏ ਨੇ, ਖਾਸ ਕਰਕੇ ਪੰਜਾਬ ਦੇ ਲੋਕ, ਠੀਕ ਆ, ਦੋਹਰਾ ਚਿਹਰਾ ਨਹੀਂ ਲੈ ਕੇ ਚੱਲੀਦਾ ਹੁੰਦਾ, ਇੱਕ ਸਪਸ਼ਟ ਚਿਹਰਾ ਲੈ ਕੇ ਚੱਲੀਦਾ ਹੁੰਦਾ। ਉਹ ਅੱਜ ਇਹਦੇ ਵੱਲ ਦੀਆਂ ਗੱਲਾਂ ਕਰਦੇ ਨੇ। ਇਹ ਬੰਦੇ ਨੇ 10 ਸਾਲ ਐਮਪੀ ਰਿਹਾ, ਸਾਡੇ ਪੰਜਾਬ ਦਾ, ਸਾਡੇ ਲੁਧਿਆਣੇ ਦਾ ਕੱਖ ਨਹੀਂ ਸਵਾਰਿਆ, ਠੀਕ ਆ। ਉਸ ਤੋਂ ਬਾਅਦ 5 ਸਾਲ ਇਹ ਅਨੰਦਪੁਰ ਸਾਹਿਬ ਵੀ ਐਮਪੀ ਰਿਹਾ, ਉਦੋਂ ਵੀ ਕੱਖ ਨਹੀਂ ਕੀਤਾ। ਇਹ ਦਿੱਲੀ ਇਸ ਕਰਕੇ ਇਸ ਨੂੰ ਰਲਾਇਆ ਗਿਆ ਆਪਣੇ ਕੋਲ, ਕਿਉਂਕਿ ਇਸ ਨੂੰ ਬੋਲਣ ਲਈ ਸਾਡੇ ਖਿਲਾਫ, ਸਿੱਖ ਕੌਮ ਦੇ ਖਿਲਾਫ ਇੱਕ ਚਿਹਰਾ ਬਣਾਇਆ ਗਿਆ, ਹੋਰ ਕੱਖ ਨਹੀਂ ਹੈ। ਤੇ ਇਸ ਕਰਕੇ ਜਿਹੜੀ ਪੰਜਾਬੀ ਯੂਨੀਵਰਸਿਟੀ ਦੀਆਂ ਚੋਣਾਂ ਨੇ, ਉਹ ਤੇ ਭੰਗ ਨੋਟੀਫਿਕੇਸ਼ਨ ਤੇ ਆ ਗਿਆ, ਭੰਗ ਵੀ ਹੋਣਗੀਆਂ। ਤੇ ਜਿਹੜਾ ਅੱਗੇ ਦੀ ਜਿਹੜੀ ਚੋਣ ਪ੍ਰਕਿਰਿਆ, ਜਿਹੜਾ ਉਹਦੀ ਡੇਟ ਫਿਕਸ ਹੋਣੀ ਆ, ਉਹਦੇ ਲਈ ਇਹਨਾਂ ਨੇ 20 ਤਰੀਕ ਦੀ ਕਾਲ ਕੀਤੀ ਸੀ। ਉਹ ਕੁਝ ਤਕਨੀਕੀ ਜਿੱਦਾਂ ਪੇਪਰ ਕੋਈ ਦੇ ਕਰਕੇ ਕੋਈ ਉਹ ਕੈਂਸਲ ਹੋ ਗਈ ਆ, ਇਹ ਅੱਗੇ ਵਧਾ ਦਿੱਤੀ ਗਈ ਆ। ਤੇ ਅਸੀਂ ਹੱਕ ਦੇ ਵਿੱਚ ਖੜੇ ਆ। ਤੇ ਰਵਨੀਤ ਬਿੱਟੂ ਸਾਹਿਬ, ਸਾਡੇ ਘੋੜੇ ਵੀ ਆਉਣਗੇ, ਸਾਡੇ ਉੱਤੇ ਹਾਥੀ ਵੀ ਆਉਣਗੇ, ਸਾਡੇ ਉੱਤੇ ਨਗਾੜੇ ਵੀ ਵੱਜਣਗੇ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪੰਜਾਬ ਦੀ ਆ, ਇਹ ਕਿਸੇ ਸੈਂਟਰ ਦੀ ਨਹੀਂ ਆ। ਜੇ ਫੰਡਾਂ ਦੀ ਗੱਲ ਕੀਤੀ ਜਾਵੇ, ਕਿਸਾਨੀ ਸੰਘਰਸ਼ 'ਚ ਤੁਸੀਂ ਸਾਨੂੰ ਫੰਡਾਂ ਨਹੀਂ ਦਿੱਤੀਆਂ ਸੀਗੀਆਂ, ਉਹ ਬਾਬਾ ਨਾਨਕ ਨੇ ਫੰਡਾਂ ਭੇਜਿਆ ਸੀ। ਤੇ ਸਾਡੀ ਯੂਨੀਵਰਸਿਟੀ ਚਲਾਉਣ ਲਈ ਸਾਨੂੰ ਕਿਸੇ ਫੰਡ ਦੀ ਲੋੜ ਨਹੀਂ ਆ। ਤੇ ਪੰਜਾਬ ਸਰਕਾਰ, ਹੁਣ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ, ਉਦੋਂ ਲੱਖੇ ਸਿਧਾਣੇ ਦੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਸਰੇਆਮ ਹੀ ਉੱਥੇ ਬਹਿਸਦਾ ਨਜ਼ਰ ਆਇਆ, ਜਿਹੜੇ ਕਾਂਗਰਸੀ ਲੀਡਰਾਂ ਨਾਲ, ਤੇ ਉੱਥੇ ਅਕਾਲੀ ਦਲ ਦੇ ਲੀਡਰ ਵੀ ਸੀਗੇ, ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਸੀ। ਇਹ ਟਾਈਮ ਬਹਿਸਣ ਦਾ ਨਹੀਂ ਆ, ਇਹ ਟਾਈਮ, ਇਸ ਟਾਈਮ ਸਾਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣ ਦਾ ਆ। ਚਾਹੇ ਉਹਦੇ ਵਿੱਚ ਰਾਜਨੀਤਿਕ ਲੀਡਰਾਂ ਨੂੰ ਬੇਨਤੀ ਆ ਕਿ ਤੁਹਾਡੀ ਇੱਕ ਘਟੀਆ ਰਾਜਨੀਤਿਕ ਲੀਡਰਸ਼ਿਪ ਕਰਕੇ ਸਾਡਾ ਪੰਜਾਬ ਡੋਬ ਦਿੱਤਾ। ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਨਾ, ਉਹਦੇ ਨਿਸ਼ਾਨਾਂ ਤੇ, ਉਹਦੇ ਸੱਭਿਆਚਾਰ ਤੇ ਅਟੈਕ ਕੀਤਾ ਜਾਂਦਾ। ਤੇ ਹਮੇਸ਼ਾ ਹੀ ਕਹਿੰਦਾ ਕਿ ਰਾਵਣ ਮਰਦਾ ਨਹੀਂ ਸੀ, ਰਾਵਣ ਨੂੰ ਮਾਰਨ ਵਾਲੇ ਉਹਦਾ ਭਰਾ ਹੀ ਸੀਗਾ ਵਿਭੀਸ਼ਣ। ਤੇ ਪੰਜਾਬ ਮਰਦਾ ਨਹੀਂ ਸੀ, ਪੰਜਾਬ ਨੂੰ ਮਰਵਾਉਣ ਵਾਲੇ ਵੀ ਸਾਡੇ ਲੀਡਰ ਨੇ। ਜੇ ਸਾਡੇ ਲੀਡਰ ਸਹੀ ਹੋਣ ਨਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਾ ਪਵੇ। ਹੁਣ ਮੋਰਚੇ, ਜਦੋਂ ਮੋਰਚੇ ਲੱਗਦੇ ਨੇ, ਉਦੋਂ ਲੀਡਰਾਂ ਨੂੰ ਕਿਉਂ ਚੇਤੇ ਆਉਂਦੇ ਨੇ? ਜਦੋਂ ਕਿਤੇ ਧਰਨਾ ਲੱਗਦਾ ਉਦੋਂ ਕਿਉਂ? ਪਾਣੀਆਂ ਦਾ ਮੁੱਦਾ, ਜਦੋਂ ਮੋਰਚੇ ਲੱਗਦੇ ਨੇ ਉਦੋਂ ਇਹਨਾਂ ਨੂੰ, ਉਹਨੇ ਗੰਦੇ ਨਾਲੇ ਦਾ ਮੁੱਦਾ, ਜਦੋਂ ਉੱਥੇ ਮੋਰਚਾ ਲੱਗ ਗਿਆ ਉਦੋਂ ਲੀਡਰਾਂ ਨੂੰ ਚੇਤੇ ਆ ਗਏ। ਦੱਸਣਾ ਚਾਹੁੰਦੇ ਆ ਕਿ ਥੋੜਾ ਕੁ ਆਪਣੇ ਵਿੱਚ ਸੁਧਾਰ ਕਰੋ। ਸਦਾ ਰਾਜ ਭਾਗ ਨਹੀਂ ਰਹਿੰਦਾ ਹੁੰਦਾ। ਆਪਾਂ ਸੋਚਦੇ ਆ ਕਿ ਪੈਸੇ ਕਮਾ ਲਈਏ, ਇਹ ਕਰ ਲਈਏ, ਪੈਸਾ ਵੀ ਸਦਾ ਨਾਲ ਨਹੀਂ ਜਾਣਾ, ਇੱਜ਼ਤਾਂ ਜਾਂਦੀਆਂ ਨੇ। ਤੇ ਇਸ ਕਰਕੇ ਕਈ ਲੀਡਰ ਹੈਗੇ ਵੀ ਨੇ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਸਤਿਕਾਰਯੋਗ ਆ, ਜਿਹੜਾ ਹਮੇਸ਼ਾ ਪੱਖ ਦੀ ਗੱਲ ਕਰਦਾ, ਜਿਹਨੇ 3 ਮਹੀਨੇ ਚੱਲ ਰਾਜ ਕੀਤਾ, ਉਹਨੇ ਰਾਜ ਦੇ ਵਿੱਚ ਦੱਸਿਆ ਵੀ ਆ। ਉਹ ਪਹਿਲਾ ਮੁੱਖ ਮੰਤਰੀ ਸੀ ਜਿਹਨੇ ਮਤਲਬ ਪ੍ਰਧਾਨ ਮੰਤਰੀ ਦੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕੀਤੀ ਸੀ ਕਿ ਇੱਥੇ ਤੈਨੂੰ ਗੋਲੀ ਥੋੜੀ ਮਾਰਤੀ ਆ, ਜਾਂ ਤੈਨੂੰ ਕੋਈ ਕਿਸੇ ਨੇ ਘੇਰਿਆ ਨਹੀਂ, ਕਿਸੇ ਨੂੰ ਤੈਨੂੰ ਖਤਰਾ ਕਿਸ ਚੀਜ਼ ਦਾ? ਮਤਲਬ ਇਹ ਜੁਰਤ ਹੋਣੀ ਚਾਹੀਦੀ ਹੈ। ਮੈਂ ਕਈ ਉਹਦੀ ਇੰਟਰਵਿਊ ਸੁਣੀ ਆ। ਅਸੀਂ ਕਿਸੇ ਪਾਰਟੀ ਦੇ ਨੁਮਾਇੰਦੇ ਨਹੀਂ ਆ, ਨਾ ਹੀ ਕਿਸੇ ਪਾਰਟੀ ਨਾਲ ਸਾਡਾ ਸੰਬੰਧ ਆ। ਅਸੀਂ ਆਜ਼ਾਦ ਵਿਚਰਦੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਾਂ ਨਵਦੀਪ ਸਿੰਘ ਜਲਬੇੜਾ ਦੇ ਅਸੀਂ ਪਰਚੇ ਦੀ ਨਿਖੇਧੀ ਕਰਦੇ ਆ, ਠੀਕ ਆ। ਉਹਨੇ ਸਿਰਫ ਉਹ ਗੱਲ ਕਹੀ ਸੀ ਜਿਹੜੀ ਗੱਲ ਅੱਜ ਦੇ ਟਾਈਮ ਦੇ ਵਿੱਚ ਹੋ ਰਹੀ ਆ। ਮੈਨੂੰ ਇੱਕ ਗੱਲ ਦੱਸੋ, ਜਿਹੜੇ ਸਾਡੇ ਹਿੰਦੂ ਵੀਰ ਨੇ, ਕਿੰਨਿਆਂ ਨੂੰ ਅੱਜ ਤੱਕ ਇਨਸਾਫ ਮਿਲ ਰਿਹਾ? ਦੱਸੋ ਸੀ। ਆ ਯੂਪੀ ਬਿਹਾਰ ਦੇ ਵਿੱਚ ਜਿਹੜੇ ਬੈਠੇ ਨੇ, ਉੱਥੇ ਤੇ ਬੀਜੇਪੀ ਦਾ ਰਾਜ ਆ, ਉੱਥੇ ਕਿੰਨੀਆਂ ਕੁੜੀਆਂ ਨਾਲ ਰੇਪ ਹੋ ਰਿਹਾ, ਕਿੰਨੀਆਂ ਕੁੜੀਆਂ ਉੱਥੇ ਮਤਲਬ ਇਨਸਾਫ ਲਈ ਦਰ ਦਰ ਭਟਕ ਰਹੀਆਂ, ਕਈਆਂ ਦੀ ਵੀਡੀਓ ਵਾਇਰਲ ਹੁੰਦੀ ਆ। ਅਯੋਧਿਆ ਦੇ ਵਿੱਚ ਘਰ ਢਾਏ ਗਏ ਗਰੀਬ ਤਬਕੇ ਦੇ। ਅਯੋਧਿਆ ਰਾਮ ਮੰਦਿਰ ਜਿੱਥੇ ਬਣਿਆ, ਉਹਦੇ ਕੋਲ ਉੱਥੇ ਘਰ ਢਾਏ ਗਏ ਗਰੀਬ ਤਬਕੇ ਦੇ, ਉਹਦੀ ਕਿਸੇ ਨੇ ਅਜੇ ਤੱਕ ਸਾਰ ਲਈ? ਤੁਹਾਡੇ ਆਪਣੇ ਨਾਲ ਹੀ ਖੁਦ ਤੁਹਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਤੇ ਇਸ ਕਰਕੇ ਜਿਹੜਾ ਉਹ ਸੱਚ ਸੀ ਉਹ ਉਹਨੇ ਮਤਲਬ ਬਿਆਨ ਕੀਤਾ। ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਸ ਜਿਹੜਾ ਉਹਦਾ ਪਰਚਾ ਸੀ, ਉਹਦੇ ਨਵਦੀਪ ਸਿੰਘ ਗਲਬੇੜਾ ਦੇ ਨਾਲ ਖੜੇ ਆ ਇੱਕ ਠੋਕ ਕੇ। ਚਲੋ ਉਹਨੇ ਜੋ ਕੀਤਾ ਆ, ਉਹ ਉਸ ਟਾਈਮ ਜਦੋਂ ਬਿਆਨ ਦਿੱਤਾ, ਹੁਣ ਉਹਨੇ ਤਾਂ ਮਿੰਟ 'ਚ ਪਰਚਾ ਦਰਜ ਕਰਾਤਾ। ਜਿਹੜਾ ਰਵਨੀਤ ਬਿੱਟੂ ਆ, ਜਿਹਨੇ ਸਾਡੇ ਘੋੜਿਆਂ ਨੂੰ ਖੱਚਰਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ, ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਉਹਦੇ ਤੇ ਕੌਣ ਪਰਚਾ ਕਰਾਊਗਾ? ਉਹ ਅਸੀਂ ਕਰਾਵਾਂਗੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਮੁੱਚੀ ਜਿੰਨੀਆਂ ਵੀ ਜਥੇਬੰਦੀਆਂ ਨੇ, ਹੱਥ ਬੰਨ੍ਹ ਕੇ, ਕਿ ਜਿਹੜਾ ਰਵਨੀਤ ਬਿੱਟੂ ਆ, ਜਿਸਨੇ ਸਾਡੇ ਹਮੇਸ਼ਾ ਇਹ ਬਕਵਾਸ ਕਰਦਾ ਰਹਿੰਦਾ, ਹਮੇਸ਼ਾ ਇਹਨੇ ਗਲਤ ਬੋਲਿਆ ਸਿੱਖ ਕੌਮ ਬਾਰੇ, ਸਾਡੇ ਪੰਜਾਬ ਬਾਰੇ, ਹਮੇਸ਼ਾ ਇਹ ਸੈਂਟਰ ਦਿੱਲੀ ਦੀ ਚਮਚਾਗਿਰੀ ਕਰਦਾ। ਤੇ ਇਸ ਕਰਕੇ ਜਿੱਦਾਂ ਕੰਗਨਾ ਰਣੌਤ ਪਹਿਲੇ ਬੋਲਦੀ ਸੀ ਨਾ, ਹੁਣ ਇੱਕ ਇੱਕ ਵੀ ਬਿਆਨ ਨਹੀਂ ਆਇਆ। ਕਿਉਂ? ਕਿਉਂਕਿ ਪੰਜਾਬੀਆਂ ਨੇ ਉਸ ਨੂੰ ਚੰਗੀ ਤਰ੍ਹਾਂ ਨਕੇਲ ਕੱਸੀ ਆ। ਉਹ ਕਹਿੰਦੀ ਸੀ ਕਿ ਮੈਂ ਕੁਰਸੀ ਤੇ ਬੈਠੀ ਆ। ਮੈਂ ਰਵਨੀਤ ਬਿੱਟੂ ਨੂੰ ਵੀ ਦੱਸਣਾ ਚਾਹੁੰਦਾ, ਉਹ ਵੀ ਤੁਹਾਡੀ ਪਾਰਟੀ ਦੀ ਆ, ਜੇ ਅਸੀਂ ਉਹਨੂੰ ਦਿੱਲੀ ਤੋਂ ਚੱਕ ਕੇ ਇੱਥੇ ਬੁਲਾ ਸਕਦੇ ਆ ਨਾ, ਬਠਿੰਡੇ ਮਾਫੀ ਮੰਗਵਾ ਸਕਦੇ ਆ, ਤੇ ਤੂੰ ਪੰਜਾਬ ਦਾ ਹੀ ਆ, ਤੈਨੂੰ ਫਿਰ ਪਤਾ ਹੀ ਆ ਕਿ ਪੰਜਾਬੀ ਕੀ ਨਹੀਂ ਕਰ ਸਕਦੇ। ਤੇ ਇਸ ਕਰਕੇ ਦੱਸਣਾ ਚਾਹੁੰਦੇ, ਅੱਜ ਉਹੀ ਕੰਗਨਾ ਰਣੌਤ ਆ ਜਿਹਨੇ ਕਿ ਕਿਸਾਨੀ ਸੰਘਰਸ਼ ਵੇਲੇ ਬਿਆਨ ਦਿੱਤਾ ਸੀ ਕਿ ਇਹ ਜਿਹੜਾ ਕਿਸਾਨੀ ਸੰਘਰਸ਼, ਸ਼ੁਕਰ ਆ ਮੋਦੀ ਨੇ ਇਹ ਫੈਸਲਾ ਵਾਪਸ ਲੈ ਲਿਆ, ਨਹੀਂ ਤੇ ਇੱਥੇ ਕਈਆਂ ਦਾ ਰੇਪ ਹੋਣਾ ਸੀ ਤੇ ਬਹੁਤ ਜਣਿਆਂ ਦੇ ਰੇਪ ਹੋਇਆ। ਇਹ ਇਹਦੇ ਬਿਆਨ ਸੀ। ਇਹਦੇ ਖਿਲਾਫ ਆਗਰਾ ਦੀ ਹਾਈ ਕੋਰਟ ਨੇ, ਆਗਰਾ ਦੀ ਕੋਰਟ ਨੇ ਇੱਥੇ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਅੱਗੇ ਟ੍ਰਾਇਲ ਸ਼ੁਰੂ ਕਰਤਾ ਆ। ਤੇ ਅੱਜ ਉਹ ਬੋਲਣ ਜੋਗੀ ਨਹੀਂ ਰਹੀ, ਨਹੀਂ ਹੁਣ ਉਹਦੇ ਕਿੰਨੇ ਬਿਆਨ ਆ ਜਾਣੇ ਸੀਗੇ। ਤੇ ਇਸ ਕਰਕੇ ਚਮਚਾਗਿਰੀ ਉਨੀ ਕੁ ਕਰੋ ਜਿੰਨਾ ਕੁ ਪਚ ਜਾਵੇ, ਕਿਉਂਕਿ ਹਮੇਸ਼ਾ ਜਿਹੜਾ ਚਮਚਾਗਿਰੀ ਕਰਦੇ ਨੇ ਉਹੀ ਸਰਕਾਰਾਂ ਪੈਰਾਂ ਥੱਲੇ ਰੋਲਦੀਆਂ ਨੇ। ਤੇ ਇਸ ਕਰਕੇ ਰਾਜ ਭਾਗ ਮਹਾਰਾਜ ਦੀ ਕਿਰਪਾ ਦਇਆ ਨਾਲ ਮਿਲਦਾ, ਉਹਦੀ ਕਦਰ ਕਰਿਆ ਕਰੋ। ਤੇ ਜਿਹੜਾ ਅੱਜ ਇਹਨੇ ਗੱਲ ਕੀਤੀ, ਇਹਦਾ ਹਾਲ ਕੰਗਣਾ ਵਰਗਾ ਹੋਣਾ ਹੈ। ਤੇ ਜਿਹੜਾ ਇਹਨੇ ਬਿਆਨ ਦਿੱਤਾ, ਉਹਦੇ ਖਿਲਾਫ ਅਸੀਂ ਪਰਚਾ ਵੀ ਦਰਜ ਕਰਾਵਾਂਗੇ। ਜੇ ਤੇ ਇੱਥੋਂ ਕਮਿਸ਼ਨਰ ਸਾਹਿਬ ਨੇ, ਮੈਂ ਬੇਨਤੀ ਕਰਨਾ ਚਾਹੁੰਦਾ ਜਿੱਥੇ ਜਿੱਥੇ ਮੇਰੀ ਵੀਡੀਓ ਪਹੁੰਚਦੀ ਆ, ਸਾਰੀ ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ, ਕਿ ਆਪਣੇ ਆਪਣੇ ਪੱਧਰ ਤੇ ਪਰਚਾ ਦਰਜ ਕਰਾਓ ਇਹ ਤੇ, ਜਿਹੜੀ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਤੇ ਉਸ ਤੋਂ ਬਾਅਦ ਜੇ ਨਾ ਹੋਇਆ, ਅਸੀਂ ਜਸਵੀਰ ਸਿੰਘ ਗੜ੍ਹੀ ਕੋਲ ਜਾ ਕੇ ਇਹਦੀ ਸਾਰੀ ਕਾਰਵਾਈ ਰੱਖਾਂਗੇ ਕਿ ਇਸ ਬੰਦੇ ਨੇ ਇਹ ਬਕਵਾਸ ਕੀਤੀ। ਤੇ ਰਾਜਾ ਵੜਿੰਗ ਜਿਹੜਾ ਪਿੱਛੇ ਕਰਕੇ ਵੋਟਾਂ ਦੇ ਵਿੱਚ ਕਿੰਨੀ ਉਹਨੇ ਗਲਤ ਬੋਲਿਆ ਸੀ ਬੂਟਾ ਸਿੰਘ ਨੂੰ, ਜਿਹੜਾ ਕੈਬਨਿਟ ਮੰਤਰੀ ਸੀਗਾ, ਤੇ ਅੱਜ ਉਹਨੇ ਦੱਸਤਾ ਨਾ ਰਾਸਤਾ, ਉਹੀ ਰਾਜਾ ਵੜਿੰਗ ਅੱਜ ਇੱਕ ਬਿਆਨ ਨਹੀਂ ਆ ਰਿਹਾ। ਇਸ ਕਰਕੇ ਕਹਿੰਦਾ ਓਨਾ ਕੁ ਬੋਲਣਾ ਚਾਹੀਦਾ ਜਿੰਨਾ ਕੁ ਲੋਕਾਂ ਨੂੰ ਵੀ ਵਧੀਆ ਲੱਗੇ, ਤੇ ਇਸ ਕਰਕੇ ਜ਼ਿਆਦਾ ਚਮਚਾਗਿਰੀ ਮਾਰ ਜਾਂਦੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਲਾਸਟ ਦੇ ਵਿੱਚ ਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਉਹ ਪੰਜਾਬ ਦੀ ਰਹਿਣੀ ਆ, ਤੇ ਉੱਥੇ ਘੋੜੇ ਵੀ ਆਉਣਗੇ, ਉੱਥੇ ਹਾਥੀ ਵੀ ਆਉਣਗੇ, ਉੱਥੇ ਨਗਾੜੇ ਵੀ ਆਉਣਗੇ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣਗੀਆਂ ਤੇ ਉੱਥੇ ਪੰਜਾਬ ਦੇ ਲੋਕ ਵੀ ਆਉਣਗੇ, ਕਿਉਂਕਿ ਉਹ ਸਾਡੀ ਆ, ਸਾਡੇ ਬੱਚਿਆਂ ਦਾ ਭਵਿੱਖ ਆ। ਚਾਹੇ ਅਸੀਂ ਉੱਥੇ ਪੜ੍ਹੇ ਆ ਚਾਹੇ ਨਹੀਂ ਪੜ੍ਹੇ, ਪਰ ਅਸੀਂ ਹਮੇਸ਼ਾ ਹੀ ਪੰਜਾਬੀ ਯੂਨੀਵਰਸਿਟੀ ਦੇ ਹੱਕ ਵਿੱਚ ਤੇ ਖੜੇ ਆ। ਜਿੱਥੇ ਵੀ ਪੰਜਾਬ ਦਾ ਕੋਈ ਮਸਲਾ ਉਹਦੇ ਹੱਕ ਦੇ ਵਿੱਚ ਖੜੇ ਆ। ਤੇ ਲਾਸਟ ਦੇ ਵਿੱਚ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਕਿ ਰਵਨੀਤ ਬਿੱਟੂ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਕਰਾਇਆ ਜਾਵੇ। ਅਸੀਂ ਲੁਧਿਆਣੇ ਤੋਂ ਇਹਦਾ ਪਰਚਾ ਦਰਜ ਕਰਾਉਣ ਲਈ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਜਾਵਾਂਗੇ, ਤੇ ਜੇ ਤੇ ਨਾ ਕਾਰਵਾਈ ਅਸੀਂ ਉੱਪਰਲੇ ਲੈਵਲ ਤੱਕ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।